ਮੇਰੇ ਪੁੱਤ ਤੇ ਪਹਿਲਾਂ ਵੀ ਕੁੱਟਾਂ ਮਾਰਾਂ ਬਹੁਤ ਹੋਈਆਂ ਸੀ। ਮੇਰੇ ਪੁੱਤ ਨੂੰ ਉਹਦੀ ਕੁੱਟ ਦਿੰਦੇ ਸੀਗੇ। ਤੇ ਭਾਲਦੇ ਫਿਰਦੇ ਸੀ, ਕੋਈ ਪਤਾ ਨਹੀਂ ਲੱਗਿਆ ਸਾਨੂੰ।
ਪਹਿਲਾਂ ਵੀ ਲੈ ਜਾਂਦੇ ਸੀ।
ਮੇਰੇ ਪੁੱਤ ਤੇ ਪਹਿਲਾਂ ਵੀ ਕੁੱਟਾਂ ਮਾਰਾਂ ਬਹੁਤ ਹੋਈਆਂ ਸੀ। ਮੇਰੇ ਪੁੱਤ ਨੂੰ ਉਹਦੀ ਕੁੱਟ ਦਿੰਦੇ ਸੀਗੇ। ਹਾਏ।
ਕਿਹਨੇ ਮਾਰਿਆ ਤੁਹਾਡਾ ਪੁੱਤ?
ਹਾਏ ਹਾਏ।
ਬਿਆਨ ਦੇ ਦੇ, ਬੋਲ।
ਹਾਏ।
ਬੋਲ, ਬੋਲੇ ਬੋਲਣਾ ਪਊਗਾ।
ਤੁਹਾਡੇ ਪੁੱਤ ਦੀ ਮੌਤ ਕਿਵੇਂ ਹੋਈ ਹੈ?
ਕੁੱਟ ਮਾਰਦੀ ਹੋਈ ਹੋ ਜਾ ਜੀ ਮੈਂ ਤਾਂ। ਹਾਏ।
ਮਾਮਲਾ ਉਹ ਜਵਾਕ ਸੀਗਾ, 20-22 ਸਾਲ ਦਾ ਸੀਗਾ ਸਾਰਾ, ਗ੍ਰੈਜੂਏਸ਼ਨ ਚੱਲ ਰਹੀ ਸੀ ਉਹਦੀ, ਵਧੀਆ ਮੁੰਡਾ ਸੀਗਾ। ਮਾਂ-ਬਾਪ ਨੇ ਹੁਣ ਐਡਾ ਵੱਡਾ ਐਵੇਂ ਥੋੜ੍ਹੀ ਕਰਿਆ ਸੀ ਕਿਸੇ ਨੂੰ ਮਾਰਨ ਵਾਸਤੇ, ਕੋਈ ਵੀ ਕੁਛ ਵੀ ਕਰਦੇ। ਸਟੱਡੀ ਚੱਲ ਰਹੀ ਸੀ ਉਹਦਾ, ਇੰਨਾ ਵਧੀਆ ਚੱਲ ਰਿਹਾ ਸੀਗਾ। ਥੋੜ੍ਹੇ ਦਿਨ ਹੋ ਗਏ ਉਹਦੀ ਲੜਾਈ ਹੋਈ ਸੀ, ਮੁੰਡਿਆਂ ਨਾਲ ਲੜਾਈ ਸੀਗੀ, ਸਾਰੇ ਉਹਦੇ ਖਿਲਾਫ ਸੀਗੇ, ਮੁੰਡੇ ਵੀ ਖਿਲਾਫ ਸੀਗੇ, ਪੁਲਿਸ ਵਾਲੇ ਵੀ ਖਿਲਾਫ ਸੀ। ਤਿੰਨ ਚਾਰ ਵਾਰ ਤਾਂ ਉਹਨੂੰ ਬਿਨਾਂ ਫਾਲਤੂ ਚੱਕ ਚੱਕ ਕੇ ਕੁੱਟਤਾ ਪੁਲਿਸ ਵਾਲਿਆਂ ਨੇ। ਮੈਂ ਖੁਦ 751 ਦੀ ਉਹਦੀ ਬੇਲ ਕਰਵਾ ਕੇ ਲਿਆਈ ਹਾਂ, 15 ਦਿਨ ਹੋਇਆ ਹਜੇ। ਜਦੋਂ ਉਹਦੀ ਲੜਾਈ ਹੋਈ ਹੈ ਨਾ ਕਿਸੇ ਨਾਲ, ਉਹਦੀ ਵੀਡੀਓ ਬਣਾ ਕੇ ਵਾਇਰਲ ਕਰਤੀ। ਜਦੋਂ ਉਹਨੂੰ ਕੁੱਟਿਆ, ਉਹ ਵੀਡੀਓ ਮੇਰੇ ਕੋਲੇ ਮੇਰੇ ਫੋਨ 'ਚ ਹੈਗੀ ਹੈਗੀ।
ਪਾ ਦਿਓ ਇਹਨਾਂ ਨੂੰ।
ਉਹਦੀ ਵੀਡੀਓ ਜਿਹੜੀ ਮੈਂ ਜਦੋਂ ਪੁਲਿਸ ਵਾਲਿਆਂ ਨੂੰ ਦਿਖਾਈ, ਕੁਛ ਨਹੀਂ ਕਰਿਆ। ਉਹ ਮੁੰਡੇ ਤੇ ਪਰਚਾ ਪਾਤਾ, ਦੂਸਰਿਆਂ ਤੇ ਕੋਈ ਪਰਚਾ ਨਹੀਂ ਪਾਇਆ ਹੈਗਾ।
ਪੁਲਿਸ ਨੇ ਕੁਛ ਨਹੀਂ ਕਰਿਆ ਜੀ।
ਤੇ ਹੁਣ ਜਵਾਕ ਕੱਲ ਦਾ ਮਿਲ ਨਹੀਂ ਰਿਹਾ ਹੈਗਾ ਸੀਗਾ। ਇੰਨੇ ਫੋਨ ਲਾ ਰਹੇ ਸੀ ਉਹਨੂੰ, ਬਾਰ-ਬਾਰ ਫੋਨ ਲਾ ਰਹੇ ਸੀ ਵੀ ਕਿੱਥੇ ਆ, ਕਿੱਥੇ ਆ, ਫੋਨ ਹੀ ਨਹੀਂ ਕੋਈ ਚੱਕ ਰਿਹਾ ਸੀ। ਹੁਣ ਦੇਖੋ ਫੋਨ ਕਿੱਥੋਂ ਆਇਆ, ਚੌਂਕੀ ਚੋਂ ਹੀ ਕਿਸੇ ਨੇ ਫੋਨ ਚੱਕਿਆ ਉਹਦਾ। ਇਹ ਕਹਿੰਦੇ ਕਿਸੇ ਹੋਰ ਰੋਡ ਤੇ, ਕਿਸੇ ਸਾਈਡ ਧਨੌਲੇ ਵਾਲੇ ਕਿਸੇ ਸਾਈਡ ਰੋਡ ਤੇ ਉਹਦੀ ਡੈੱਡ ਬੋਡੀ ਮਿਲੀ। ਉੱਥੇ ਕਿਉਂ ਨਹੀਂ ਪੇਰੈਂਟਸ ਨੂੰ ਬੁਲਾਇਆ? ਪੇਰੈਂਟਸ ਨੂੰ ਉੱਥੇ ਬੁਲਾਉਣਾ ਸੀ ਨਾ, ਉੱਥੇ ਕਿਉਂ ਨਹੀਂ ਬੁਲਾਇਆ? ਚੌਂਕੀ 'ਚ ਕਿਉਂ ਬੁਲਾਇਆ ਪੇਰੈਂਟਸ ਨੂੰ? ਫਿਰ ਬਿਨਾਂ ਮਤਲਬ ਤੋਂ ਇੱਥੋਂ ਚੱਕ ਲਿਆਏ। ਉਦੋਂ ਪੇਰੈਂਟਸ ਨਾਲ ਸੀਗੇ, ਕਿਸੇ ਨੂੰ ਦਿਖਾਇਆ ਤੱਕ ਨਹੀਂ ਹੈਗਾ।
ਪੰਚਾਇਤ ਨੂੰ ਦਿਖਾਉਣ ਦਾ ਹੱਕ।
ਕਿਸੇ ਨੂੰ ਦਿਖਾਉਣਾ ਸੀਗਾ। ਜਿੱਥੇ ਉਹਦੀ ਡੈਥ ਹੋਈ ਸੀ ਉੱਥੇ ਕਿਉਂ ਨਹੀਂ ਬੁਲਾਇਆ ਸਾਰਿਆਂ ਨੂੰ? ਉੱਥੇ ਬੁਲਾਉਣਾ ਸੀਗਾ। ਚੌਂਕੀ 'ਚ ਕਿਉਂ ਬੁਲਾਇਆ?
ਕਿਹੜੀ ਕਿਹੜੀ
ਕਿਹੜੀ ਚੌਂਕੀ 'ਚ ਸੀਗਾ?
ਹੰਡਿਆਏ ਵਾਲੀ ਚੌਂਕੀ ਲਈ ਆ।
ਥਾਣੇ ਵਾਲਿਆਂ ਨੇ ਸ਼ਰੇਆਮ ਕਿਹਾ ਸੀ ਵੀ ਤੈਨੂੰ ਛੱਡਦਾ ਨਹੀਂ ਮੈਂ ਤੈਨੂੰ ਹੁਣ, ਜਾਂ ਤੇਰੇ ਤੇ ਪਰਚਾ ਪਾਉਂਗਾ, ਕੁਛ ਨਾ ਕੁਛ ਕਰੂੰਗਾ ਤੇਰਾ ਹੱਲ।
ਇਹ ਕੋਈ ਨਸ਼ਾ ਵਗੈਰਾ ਕਰਦਾ ਸੀ?
ਨਹੀਂ ਜੀ।
ਨਸ਼ਾ ਨਹੀਂ ਕਰਦਾ ਸੀਗਾ, ਸਟੱਡੀ ਕਰ ਰਿਹਾ ਸੀ ਜਵਾਕ। 19-20 ਸਾਲ ਦੇ ਇੰਨਾ ਛੋਟੇ ਜਵਾਕ ਨੂੰ ਇੰਨੀ ਕਿੰਨੀ ਕੁ ਅਕਲ ਸੀਗੀ, ਉਹ ਕਿਸੇ ਨਾਲ ਇੰਨਾ ਲੜ ਸਕਦਾ ਸੀਗਾ? ਪੈਦਲ ਤੁਰਿਆ ਜਾਂਦਾ ਸੀਗਾ ਉਹ, ਕੋਈ ਬਾਈਕ ਉਹਦੇ ਕੋਲ ਨਹੀਂ ਸੀਗੀ।
ਕੱਲ ਰਾਤ ਕਦੋਂ ਦਾ ਘਰੋਂ ਗਿਆ ਸੀ? ਘਰੋਂ ਕਦੋਂ ਗਿਆ ਸੀ?
ਕੱਲ ਕਦੋਂ ਸ਼ਾਮ ਦਾ ਗਿਆ ਹੋਇਆ ਸੀ, ਕੱਲ ਸ਼ਾਮ ਦਾ ਗਿਆ ਹੋਇਆ ਸੀਗਾ।
ਕੋਈ ਸੱਟ ਪੇਟ ਦੇ ਨਿਸ਼ਾਨ ਵੀ ਉੱਥੇ?
ਕੋਈ ਨਿਸ਼ਾਨ ਨਹੀਂ ਸੀ। ਹੁਣ ਤਾਂ ਮੈਂ ਦੇਖਿਆ ਨਹੀਂ ਜੀ, ਹੁਣ ਤਾਂ ਸਾਨੂੰ ਦਿਖਾਇਆ ਨਹੀਂ ਹੈਗਾ, ਹਜੇ ਤੱਕ ਤਾਂ ਅਸੀਂ ਦੇਖਿਆ ਨਹੀਂਗਾ।
ਹੁਣ ਕਹਿੰਦੇ ਹੈਗੇ ਆ।
ਮੰਗ ਕੀ ਕਰਦੇ ਹੋ?
ਮੰਗ ਤਾਂ ਇਨਸਾਫ, ਹੁਣ ਜਵਾਕ ਤਾਂ ਮਿਲਣਾ ਨਹੀਂ ਹੈਗਾ, ਪੇਰੈਂਟਸ ਦਾ ਕੱਲਾ ਕੱਲਾ ਮੁੰਡਾ ਸੀਗਾ, ਹੁਣ ਉਹ ਤਾਂ ਮਿਲਣਾ ਨਹੀਂ ਹੈਗਾ ਵਾਪਸ, ਪਰ ਸਾਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਹੋਇਆ ਕੀ ਹੈਗਾ।
ਹਾਲਾਤ ਕਿਹੋ ਜਿਹੇ ਘਰ ਦੇ ਜੀ?
ਬੁਰਾ ਹਾਲ ਆ, ਘਰ ਵੀ ਨਹੀਂ ਹੈਗਾ ਵਿਚਾਰਿਆਂ ਦੇ।
ਘਰ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਆ, ਇੱਕ ਕਮਰੇ 'ਚ ਰਹਿੰਦੇ ਨੇਗੇ, ਸਿਰਫ ਇੱਕ ਕਮਰੇ 'ਚ ਗੁਜ਼ਾਰਾ ਕਰਦੇ ਹੈਗੇ।
ਸਿਰਫ ਉਹੀ ਸਹਾਰਾ ਸੀਗਾ, ਉਹੀ ਐ ਥੋੜੀ ਆ। ਹੁਣ ਐਦਾਂ ਦੇ ਹਾਲਾਤ ਥੋੜੀ ਹੋ ਸਕਦੇ ਆ ਵੀ ਕਿਸੇ ਦੇ ਵੀ ਜਵਾਨ ਮੁੰਡੇ ਨੂੰ ਚੱਕ ਕੇ ਮਾਰ ਦੋਗੇ ਤੁਸੀਂ।
ਮਾਮਲਾ ਇਹ ਆਇਆ ਜੀ, ਤਿੰਨ ਚਾਰ ਵਾਰੀ ਮੈਂ ਮੁੰਡਾ ਛਡਾ ਕੇ ਲਈ ਆ ਜੀ। ਕੋਈ ਨਸ਼ਾ ਨਹੀਂ ਸੀ ਕਰਦਾ ਮੁੰਡਾ ਜੀ, ਬਦਨਾਮ ਕਰਿਆ ਹੋਇਆ ਸੀ।
ਕਿਹਨੇ ਕਰਾਇਆ ਬਦਨਾਮ ਜੀ?
ਬਦਨਾਮ ਜੀ ਜਿਹੜਾ ਸਰਪੰਚ ਸੀ ਪਿੰਡ ਦਾ, ਉਹ ਮੁੰਡੇ ਨੂੰ ਪੇਸ਼ ਕਰਕੇ ਆਇਆ ਸੀ ਦੋ ਵਾਰੀ ਗੰਜੇ ਧਨੌਲੇ ਦਾ, ਉਹ ਵੀ ਪੇਸ਼ ਕਰਕੇ ਆਇਆ।
ਕਿਹੜਾ ਸਰਪੰਚ ਜੀ?
ਮੈਂ ਜੀ ਪਰਚਾ 15 ਦਿਨ ਵੀ ਨਹੀਂ ਹੋਏ ਪਰਚਾ ਕਰਾਤਾ ਸੀ, ਇਹਨਾਂ ਨੇ ਪੇਸ਼ ਕਰਿਆ ਮੁੰਡੇ ਤੇ ਪਰਚੇ ਦਾ। ਸਾਡੀ ਮੈਂ ਜ਼ਮਾਨਤ ਦਿੱਤੀ ਹੈ ਜੀ ਮੁੰਡੇ ਦੀ। ਮੁੰਡੇ ਨੂੰ ਜਿਹੜੇ ਹੰਡਿਆਏ ਵਾਲੇ ਥਾਣੇਦਾਰ ਨੇ ਇਹ ਗੱਲ ਕਹੀ ਸੀ ਵੀ ਅਸੀਂ ਕੋਲੋਂ ਗੋਲੀਆਂ ਪਾ ਕੇ ਤੇ ਪਰਚਾ ਪਾਵਾਂਗੇ ਜੀ, ਤੇ ਮੁੰਡੇ 'ਚ ਕੋਈ ਖੋਟ ਨਹੀਂ ਸੀ। ਮੈਂ ਤਾਂ ਮੰਨਦੀ ਨਹੀਂ ਜੀ, ਨਸ਼ਾ ਤਾਂ ਕਰਦਾ ਹੀ ਨਹੀਂ ਸੀ ਉਹ ਮੁੰਡਾ।
ਅੱਜ ਰਾਤ ਕਿੱਥੇ ਮਿਲੀ?
ਰਾਤ ਦਾ ਮੁੰਡਾ ਲੱਭ ਨਹੀਂ ਰਿਹਾ ਸੀ ਜੀ, ਫੋਨ ਵੱਜੀ ਜਾਂਦਾ ਸੀ।
ਡੈੱਡ ਬੋਡੀ ਕਿੱਥੋਂ ਮਿਲੀ ਹੈ ਜੀ?
ਡੈੱਡ ਬੋਡੀ ਸਾਨੂੰ ਪਤਾ ਨਹੀਂ, ਸਾਨੂੰ ਤਾਂ ਪੁਲਿਸ ਵਾਲਿਆਂ ਨੇ ਹੁਣ ਫੋਨ ਕਰਿਆ ਉਹਦੇ ਫੋਨ ਤੋਂ ਹੀ ਵੀ ਹੁਣ ਮਿਲੀ ਆ ਡੈੱਡ ਬੋਡੀ। ਸਾਨੂੰ ਤਾਂ ਸਾਰੇ ਦਿਨ ਰਾਤ ਦੇ ਭਾਲਦੇ ਫਿਰਦੇ ਆ।
ਸ਼ੱਕ ਕਿਤੇ ਤੁਹਾਨੂੰ?
ਹਾਂਜੀ, ਸ਼ੱਕ ਜੀ ਪੁਲਿਸ ਤੇ ਵੀ ਆ, ਤੇ ਜਿਹੜੇ ਜਿਨ੍ਹਾਂ ਨੇ ਥੋੜੇ ਦਿਨ ਹੋ ਗਏ ਜ਼ਮਾਨਤ ਕਰਾਈ ਆ ਮੁੰਡੇ ਦੀ, ਲੜਾਈ ਹੋਈ ਸਿਰ ਸੁਰਾਹ ਦੇ ਵੀਡੀਓ ਮੇਰੀ ਕੁੜੀ ਕੋਲੇ, ਉਹਨਾਂ ਤੇ ਵੀ ਆ।
ਸ਼ੱਕ ਕੀ? ਕਿਵੇਂ ਕੋਈ ਸੱਟ ਫੇਟ ਵੀ ਉਹਦੇ?
ਸੱਟ ਕਹਿੰਦੇ ਨੇ ਵੀ ਆ, ਮੈਂ ਤਾਂ ਦੇਖਿਆ ਨਹੀਂ ਸਰ ਮੁੰਡਾ ਆ ਮਾਂ ਮੁੰਡੇ ਦੇਖ ਕੇ ਨੇ ਕਹਿੰਦੇ ਸਿਰ 'ਚ ਸੱਟਾਂ ਨੇ ਮੁੰਡੇ ਦੇ, ਮੂੰਹ ਭੰਨਿਆ ਪਿਆ।
ਪਰਿਵਾਰ ਕੌਣ ਕੌਣ ਹੈਗਾ ਉਹਦਾ?
ਪਰਿਵਾਰ ਇੱਕ ਮਾਂ ਗੀ, ਇੱਕ ਕੁੜੀ ਆ, ਇੱਕ ਮੁੰਡਾ ਤੇ ਜੁੜਿਆ ਹੋਇਆ, ਉਹ ਤਾਂ ਨਾ ਹੋਈ ਆ ਜੀ, ਇਹ ਇਕੱਲੇ ਹੀ ਸੀ।
ਤੇ ਜਿਹੜਾ ਹੈਗਾ ਕੰਮ ਕੀ ਕਰਦਾ ਸੀ ਮੁੰਡਾ?
ਕੰਮ ਇਹ ਫੈਕਟਰੀ 'ਚ ਲੱਗਿਆ ਹੋਇਆ ਸੀ, ਪੜ੍ਹਾਈ ਵੀ ਕਰ ਰਿਹਾ ਸੀ ਨਾਲ ਬੀਏ ਦੀ।
ਪੜ੍ਹਾਈ ਕਰਦਾ ਸੀ, ਗ੍ਰੈਜੂਏਸ਼ਨ ਤਾਂ ਚੱਲ ਰਹੀ ਸੀ ਜਵਾਕ ਦੀ।
ਸਾਨੂੰ ਉਹ ਹੋਣਾ ਚਾਹੀਦਾ, ਸਾਡਾ ਪੁੱਤ ਤਾਂ ਰਿਹਾ ਨਹੀਂ, ਸਾਨੂੰ ਮਿਲਣਾ ਚਾਹੀਦਾ ਕੁਛ, ਉਹਨਾਂ ਦਾ ਬਦਲਾ ਲੈਣਾ ਸੀ ਤਾਂ ਇਹਨਾਂ ਦਾ ਤਾਂ ਉੱਜੜ ਗਿਆ ਜੀ ਘਰ।
ਮਾਮਲਾ ਸਰ ਇਹ ਤਾਂ ਕਹਿੰਦੇ ਨੇ ਵੀ ਕੁੱਟਮਾਰ ਹੋਈ ਹੈਗੀ ਪੁਲਿਸ ਵਾਲੇ, ਮਤਲਬ ਸਾਨੂੰ ਅਸੀਂ ਰਾਤ ਦੇ ਫੋਨ ਲਾਈ ਆ ਰਹੇ ਹਾਂ ਮੁੰਡੇ ਨੂੰ, ਤੇ ਨਾ ਤਾਂ ਉਹਦਾ ਫੋਨ ਕਿਸੇ ਨੇ ਚੱਕਿਆ। ਅੱਜ ਫੋਨ ਚੱਕਿਆ ਇਹਨਾਂ ਨੇ ਜਦੋਂ ਸਾਨੂੰ, ਮੇਰੀ ਮੰਨ ਲਓ ਭੂਆ ਸੱਸ ਨੂੰ ਫੋਨ ਆਇਆ ਸਿੱਧਾ, ਤੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਮੁੰਡੇ ਦੀ ਆ ਜਿਹਦਾ ਨੰਬਰ ਹੈਗਾ, ਫੋਨ ਉਹਦੇ ਨੰਬਰ ਤੋਂ ਕਰਿਆ ਮੁੰਡੇ ਦੇ ਤੋਂ, ਕਹਿੰਦੇ ਵੀ ਉਹਦੀ ਡੈਥ ਹੋ ਗਈ। ਅਸੀਂ ਜਦੋਂ ਪਹੁੰਚੇ ਹਾਂ ਜੀ ਉੱਥੇ, ਮਤਲਬ ਉਦੋਂ ਇੱਥੇ ਲੈ ਆਏ ਸੀ, ਉਹ ਸਿੱਧਾ ਉਰੇ ਲੈ ਆਏ ਜੀ। ਨਾ ਸਾਡਾ ਕੋਈ ਬੰਦਾ ਸੀਗਾ ਉੱਥੇ, ਸਿੱਧਾ ਲੈ ਕੇ ਆਏ ਨੇਗੇ।
ਸ਼ੱਕ ਕਿਤੇ?
ਸੱਟ ਮਤਲਬ ਮੂੰਹ ਤੇ ਸਾਰੇ ਬਲੀਡਿੰਗ ਹਾਲ ਤੱਕ ਆ ਰਹੀ ਹੈ ਜੀ।
ਨਹੀਂ, ਤੁਹਾਡੇ ਸ਼ੱਕ ਕਿਹਦਾ ਮੁੰਡੇ ਤੇ? ਮੁੰਡੇ ਦੀ ਮੌਤ ਹੋ ਗਈ?
ਹਾਂਜੀ, ਡੈਥ ਹੋ ਗਈ ਮੁੰਡੇ ਦੀ।
ਸ਼ੱਕ ਕਿਹਤੇ, ਕਿਹਨੇ ਕੀਤਾ ਇਹ ਸਾਰਾ ਕੁਛ?
ਸ਼ੱਕ ਤਾਂ ਮਤਲਬ ਪੁਲਿਸ ਵਾਲਿਆਂ ਤੇ ਵੀ ਲੱਗਦੀ ਹੈ ਜੀ ਸਾਨੂੰ ਤਾਂ, ਤੇ ਇਹਦੀ ਲਾਗ ਡਾਟ ਵੀ ਹੈਗੀ ਸੀਗੀ, ਠੀਕ ਆ, ਉਹਨਾਂ ਤੇ ਵੀ ਲੱਗਦੀ ਆ ਸਾਨੂੰ।
ਕੋਈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਵੀ ਕੀਤੀ ਤੁਹਾਡੇ ਬੇਟੇ ਦੀ ਕੁੱਟਮਾਰ ਦੀ ਜਾਓ?
ਹਾਂਜੀ ਹਾਂਜੀ, ਹੋਈ ਸੀ ਵੀਰੇ।
ਮੰਗ ਕੀ ਕਰਦੇ? ਮੰਗ ਕੀ ਕਰਦੇ ਹੋ?
ਇਨਸਾਫ ਮਿਲੇ ਜੀ ਸਾਨੂੰ।
ਕੀ ਕੰਮ ਕਰਦਾ ਸੀ ਇਹ?
ਇਹ ਮੁੰਡਾ ਫੈਕਟਰੀ 'ਚ ਲੱਗਿਆ ਹੋਇਆ ਸੀਗਾ ਜੀ, ਪੜ੍ਹਾਈ ਵੀ ਕਰਦਾ ਸੀ ਨਾਲ ਫੈਕਟਰੀ 'ਚ ਵੀ ਲੱਗਿਆ ਹੋਇਆ ਸੀ।
ਇਹ ਜੀ ਅੱਜ ਧਨੌਲਾ ਖੁਰਦ ਪਿੰਡ ਹੈਗਾ ਸਾਡੇ ਥਾਣਾ ਸਦਰ ਦੇ ਵਿੱਚ, ਉੱਥੇ ਖੇਤਾਂ ਦੇ ਵਿੱਚ ਇੱਕ ਡੈੱਡ ਬੋਡੀ ਮਿਲੀ ਹੈ, ਜੇ ਕਿ ਜਿਹਨੂੰ ਪਤਾ ਕਰਨ 'ਤੇ ਪਤਾ ਲੱਗਿਆ ਕਿ ਡੈੱਡ ਬੋਡੀ ਬਲਜਿੰਦਰ ਸਿੰਘ ਗਾਂਧੀ, ਜਿਹੜਾ ਧਨੌਲੇ ਖੁਰਦ ਪਿੰਡ ਦਾ ਹੀ ਨੌਜਵਾਨ ਹੈਗਾ, ਅਤੇ ਉਹਨੂੰ ਹੁਣ ਪੋਸਟਮਾਰਟਮ ਵਾਸਤੇ ਹਸਪਤਾਲ ਲਿਜਾਇਆ ਗਿਆ। ਫਰਦਰ ਇਹਦੇ ਵਿੱਚ ਮੌਤ ਦੇ ਕਾਰਨਾਂ ਸੰਬੰਧੀ ਵੀ ਕੀ ਕਾਰਨ ਬਣਦੇ ਨੇ ਮੌਤ ਦੇ, ਜੋ ਪਤਾ ਲੱਗੇਗਾ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਇਲਜ਼ਾਮ ਲਾਏ ਜਾ ਰਹੇ ਹੈ ਕਿ ਵੀ ਇਹਦੇ ਵਿੱਚ ਪੁਲਿਸ ਨੂੰ ਮਤਲਬ ਹੈ, ਪੁਲਿਸ ਚੱਕ ਕੇ ਲੈ ਕੇ ਗਈ ਸੀ, ਉਸ ਤੋਂ ਬਾਅਦ ਸਾਡਾ ਮੁੰਡਾ ਕਿ ਵੀ ਡੈੱਡ ਮਿਲਿਆ।
ਜੀ, ਜਿਹੜਾ ਇਹ ਸੀਗਾ ਨੌਜਵਾਨ ਬਲਜਿੰਦਰ ਸਿੰਘ ਗਾਂਧੀ, ਇਹ ਪਿਛਲੇ ਕਾਫੀ ਸਮੇਂ ਤੋਂ ਕੁਝ ਲੜਾਈ ਝਗੜਿਆਂ ਵਗੈਰਾ ਦੇ ਵਿੱਚ ਇਨਵੋਲਵ ਸੀਗਾ, ਪਰ ਪੁਲਿਸ ਵੱਲੋਂ ਇਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਜਾਂ ਇਹਨੂੰ ਕੋਈ ਚੱਕਿਆ ਗਿਆ, ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ। ਰੀਸੈਂਟਲੀ ਪਿੱਛੇ ਜੇ 7 ਇਹਦੇ ਖਿਲਾਫ ਇੱਕ ਕੰਪਲੇਂਟ ਗੁਰਪ੍ਰੀਤ ਸਿੰਘ, ਜਿਹੜਾ ਕਿ ਇਹਨਾਂ ਦੇ ਪਿੰਡ ਦਾ ਹੀ ਹੈਗਾ, ਉਹਦੇ ਵੱਲੋਂ ਦਿੱਤੀ ਗਈ ਸੀ ਕਿ ਗੁਰਪ੍ਰੀਤ ਸਿੰਘ ਦੇ ਉੱਤੇ ਇਹਨੇ ਬਲਜਿੰਦਰ ਸਿੰਘ ਗਾਂਧੀ ਨੇ ਇਹਦੇ ਤੇ ਅਟੈਕ ਕੀਤਾ ਸੀ। ਤੋ ਉਸ ਸੰਬੰਧੀ ਇਹਨਾਂ ਨੂੰ ਜਿਹੜਾ ਚੌਂਕੀ ਹੰਡਿਆਇਆ ਵਿਖੇ ਬੁਲਾਇਆ ਗਿਆ ਸੀ ਤੇ ਉਹਦਾ ਜਿਹੜਾ ਇਹਨਾਂ ਦਾ ਕੰਪਰੋਮਾਈਜ਼ ਦੋਨਾਂ ਪਾਰਟੀਆਂ ਦਾ ਹੋ ਗਿਆ ਸੀਗਾ ਤੇ ਕੋਈ ਵੀ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਸੀ ਕੀਤੀ ਗਈ। ਇਸ ਤੋਂ ਕਾਫੀ ਟਾਈਮ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਹੋਰ ਨੌਜਵਾਨ ਨੂੰ ਬਲਜਿੰਦਰ ਗਾਂਧੀ ਤੇ ਇਹਦੇ ਸਾਥੀਆਂ ਦੁਆਰਾ ਕਾਫੀ ਜ਼ਿਆਦਾ ਉਹਦੀ ਕੁੱਟਮਾਰ ਕੀਤੀ ਗਈ ਤੇ ਉਹ ਕੁੱਟਮਾਰ ਕਰਦਿਆਂ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਸੀ, ਤੇ ਉਸ ਸੰਬੰਧੀ ਵੀ ਉਦੋਂ ਸਿਟੀ 2 ਦੇ ਵਿੱਚ ਇਹਨਾਂ ਨੂੰ ਬੁਲਾ ਕੇ ਇਹਨਾਂ ਦੇ ਉੱਤੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਸੀਗਾ। ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਪੁਲਿਸ ਵੱਲੋਂ ਜਿਹੜਾ ਬਲਜਿੰਦਰ ਗਾਂਧੀ ਸੀ, ਇਹਨੂੰ ਕਦੇ ਨਹੀਂ ਲਿਆਂਦਾ ਗਿਆ, ਨਾ ਹੀ ਇਹਦੇ ਤੇ ਕੋਈ FIR ਵਗੈਰਾ ਦਰਜ ਕੀਤੀ ਗਈ, ਨਾ ਹੀ ਇਹਨੂੰ ਕਦੇ ਗ੍ਰਿਫਤਾਰ ਕੀਤਾ ਗਿਆ। ਸੋ ਇਹ ਬਿਲਕੁਲ ਜਿਹੜੇ ਆ ਇਲਜ਼ਾਮ ਲਗਾਏ ਜਾ ਰਹੇ ਨੇ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਬਾਕੀ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਹਦੇ ਵਿੱਚ ਜਿਹੜੀਆਂ ਕੋਈ ਇੰਜਰੀਜ਼ ਨੇ ਜਾਂ ਮੌਤ ਦੇ ਕਾਰਨ ਕੀ ਨੇ, ਉਹਨਾਂ ਬਾਰੇ ਬਿਲਕੁਲ ਕਲੀਅਰ ਹੋ ਜਾਏਗਾ। ਬਿਲਕੁਲ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਪਰਿਵਾਰ ਵੱਲੋਂ ਇੱਕ ਇਹ ਵੀ ਗੱਲ ਆਖੀ ਗਈ ਹੈ, ਪੁਲਿਸ ਵੱਲੋਂ ਆਖਿਆ ਗਿਆ ਗੋਲੀਆਂ ਪਾ ਕੇ ਤੇ ਪਰਚਾ ਦਰਜ ਕੀਤਾ, ਇਹ ਕੀ ਪੂਰਾ ਮਾਮਲਾ ਜੀ?
ਦੇਖੋ, ਇਹ ਮੈਂ ਵੀ ਸੁਣੀ ਹੈ ਵੀਡੀਓ, ਬਟ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ, ਇਹੋ ਜਿਹੀ ਕੋਈ ਗੱਲਬਾਤ ਨਹੀਂ।